ਇਹੀ ਮੈਂ ਆਪਣੀ ਸ਼ੌਪ ਤੇ ਬੈਠਾ ਤੇ ਇਦਾਂ ਇੱਕ ਵੀਰ ਆਇਆ ਮੈਨੂੰ ਕਿਹਾ ਪੈਰਾ ਹੇਟਾ ਮੋਲ ਚਾਹੀਦੀ ਮੈਂ ਬਹਿ ਜੋ ਵੀਰ ਜੀ ਦੇ ਦੇਨੇ ਆ ਤੇ ਉਹਨੇ ਦੋ ਜਾਣੇ ਇੱਕ ਨਾਲ ਬਾਹਰ ਖੋਲਦਾ ਹੀ ਉਹਨੂੰ ਵੀ ਵਾਇਰ ਮਾਰ ਲਈ ਉਹਨੇ ਉਹ ਉਹਨੇ ਮਰੀ ਭੀਖ ਪਸਤਾ ਹੋਰ ਕਿਹਾ ਤੇ ਪਹਿਲਾ ਇਹ ਅੰਦਰ ਆਇਆ ਉਹ ਕਹਿੰਦਾ ਕਿ ਜੋ ਪੈਸੇ ਹੈਗੇ ਕੱਢ ਦੇ ਸਾਰੇ ਇੱਥੋਂ ਹੀ ਲੈਣਾ ਤੇ ਤਕਰੀਬਨ ਇੱਕ ਗਾਗ ਆ ਗਿਆ ਦੋਵੇਂ ਹੱਥ ਨਾਲ ਕਿ ਉੱਤੇ ਉਹਨਾਂ ਨੂੰ ਫੜ ਲਿਆ ਵਾ ਤੇ ਬਾਕੀ ਨੁਕਸਾਨ ਬਹੁਤ ਹੋ ਗਿਆ ਹਾਂ ਫੜਣਾ ਗੋਲੀ ਚੱਲੀ ਹਾਂਜੀ ਫੜਣਾ ਫੜ ਜਾ ਗੋਲੀ ਵੀ ਚੱਲੀ ਤਿੰਨ ਗੋਲੀਆਂ ਵੱਜੀਆਂ ਜੀ ਕਿਹੜੀ ਫੜ ਵੀ ਲਿਆ ਪੁਲਿਸ ਨੇ ਫੜਾਤਾ ਜੋ ਮੌਕੇ ਦੇ ਨਾਲ ਉਹ ਜਿਹੜਾ ਵੀ ਪਿਸਤੌਲ ਫੜਿਆ ਗਿਆ ਉਹ ਵੀ ਨਾਲ ਫੜਾਤਾ ਜੀ ਮੇਰਾ ਨਾਮ ਹਰਮਨਦੀਪ ਸਿੰਘ ਹਾਂਜੀ ਆਪਣੇ ਕਿਹੜੀ ਵਾਰਡ ਆਪਣੇ ਵਾਰਡ ਨੰਬਰ 5 ਜੀ ਹਾਂਜੀ ਆਪਣਾ ਜੋ ਇੱਕ ਘਟਨਾ ਵਾਪਰੀ ਹੈ ਕੀ ਕੀ ਮਤਲਬ ਕੀ ਘਟਨਾ ਸਾਡੀ ਇਹ ਭਾਈ ਚਾਰ ਕਵੇ ਦੀ ਗਲੀ ਹੀ ਮੈਂ ਆਪਣੀ ਸ਼ਾਪ ਤੇ ਬੈਠਾ ਤੇ ਇਦਾਂ ਇੱਕ ਵੀਰ ਆਇਆ ਮੈਨੂੰ ਕਿਹਾ ਪੈਰਾ ਹੇਟਾ ਮੋਲ ਚਾਹੀਦੀ ਮੈਂ ਬਹਿ ਜਾ ਵੀਰ ਜੀ ਦੇ ਦੇਨੇ ਆ ਤੇ ਉਹਨੇ ਦੋ ਜਾਣੇ ਇੱਕ ਨਾਲ ਬਾਹਰ ਖਲੋਤਾ ਉਹਨੂੰ ਵੀ ਵਾਇ ਮਾਰ ਲਈ ਉਹਨੇ ਤੇ ਵਾਇ ਮਾਰੇ ਕੇ ਜਿਹੜਾ ਬਾਹਰੋਂ ਆਇਆ ਦੂਜੀ ਏਰੀ ਉਹਨੇ ਮੇਰੀ ਬਹਿਕ ਦੇ ਪਸਤੌਰ ਰੱਖਿਆ ਤੇ ਪਹਿਲਾ ਜਿਹੜਾ ਅੰਦਰ ਆਇਆ ਉਹ ਕਹਿੰਦਾ ਕਿ ਜੋ ਪੈਸੇ ਹੈਗੇ ਕੱਢ ਦੇ ਸਾਰੇ ਇੱਥੋਂ ਹੀ ਲੈਣਾ ਹੋ ਰੱਬ ਵੱਲੋਂ ਥੋੜੀ ਬਾਦੀ ਬਹਿਸ ਵਜ਼ਈਆ ਜਿਉਂ ਵੀ ਮੋਠ ਮੋਟ ਕੜ ਹੋਈ ਆ ਤੇ ਲੜਦੇ ਰਹੇ ਆ ਫਿਰ ਉਹਨੇ ਇੱਕ ਤਕਰੀਬ ਨੇ ਇੱਕ ਗਾਹ ਆ ਗਿਆ ਦੋਵੇਂ ਆਣ ਰਲ ਕੇ ਉੱਤੇ ਇਹਨਾਂ ਨੂੰ ਫੜ ਦਿਆ ਵਾ ਤੇ ਬਾਕੀ ਨੁਕਸਾਨ ਬਹੁਤ ਹੋ ਗਿਆ ਹਾਂ ਪਰ ਥੋੜਾ ਜੀ ਗੋਲੀ ਵੀ ਚੱਲੀ ਹਾਂਜੀ ਫੜਨੇ ਫੜਦੇ ਗੋਲੀ ਵੀ ਚੱਲੀ ਤਿੰਨ ਗੋਲੀਆਂ ਵੱਜੀਆਂ ਜੀ ਦੁਕਾਨ ਤੇ ਕਿਸ ਚੀਜ਼ ਦੀ ਦੁਕਾਨ ਸੀ ਆਪਣੀ ਮੇਰਾ ਜੀ ਮੈਡੀਕਲ ਸਟੋਰ ਜੀ ਅਛੇ ਤਿੰਨ ਗੋਲੀਆਂ ਵੀ ਵੱਜੀਆਂ ਹਾਂਜੀ ਤਿੰਨ ਗੋਲੀਆਂ ਵੀ ਵੱਜੀਆਂ ਤੇ ਉਹ ਇਸ ਵਕਤ ਉਹ ਤੁਸੀਂ ਆਪਣੇ ਮਤਲਬ ਉਹਨਾਂ ਨੂੰ ਫੜ ਲਿਆ ਹਾਂਜੀ ਜੀ ਫੜ ਵੀ ਲਿਆ ਪੁਲਿਸ ਨੂੰ ਫੜਾਤਾ ਜੋ ਮੌਕੇ ਦੇ ਨਾਲ ਉਹ ਜਿਹੜਾ ਵੀ ਪਿਸਤੌਲ ਫੜਿਆ ਗਿਆ ਉਹ ਵੀ ਨਾਲ ਫੜਾਤਾ ਜੀ ਮੋਟਰਸਾਈਕਲ ਵੀ ਹੈਗਾ ਸੀ ਇੱਕ ਬਾਈਕ ਹੀ ਕੋਈ ਪੁਸਤੇ ਵਾਲੀ ਕੋਈ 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 ਗਾਂਹ ਰਾਹੇ ਬਤਾਏ ਕੋਈ ਇਹੋ ਜਿਹੀ ਕੋਈ ਘਟਨਾ ਗੱਲਬਾਤ ਕੋਈ ਹੋਈ ਹੋ ਗਈ ਨਹੀਂ ਨਹੀਂ ਭਾਈ ਮੇਰੇ ਆਈ ਦਾ ਕੋਈ ਰੋਲ ਨਹੀਂ ਹਾਂ ਉਹ ਕੀ ਮੰਗਤੀ ਕਰਦੇ ਹੋ ਤੁਸੀਂ ਮੰਗ ਭਾਈ ਜੋ ਵਾਂਦਾ ਮੇਰਾ ਇਨਸਾਫ ਦਵਾਇਆ ਜਾਵੇ ਜੋ ਮੇਰਾ ਨੁਕਸਾਨ ਹੋਇਆ ਮੈਂ ਗਰੀਬ ਘਰ ਦਾ ਬੱਚਾ ਮੈਂ ਤੇ ਆਪਣੀ ਮਿਹਨਤ ਕਰੇ ਖਾਣਾ ਬਸ ਮੈਂ ਇਹੀ ਚਾਹਨਾ ਕਿ ਜੋ ਮੇਰਾ ਵਾਂਦਾ ਮੈਨੂੰ ਮੇਰਾ ਹੱਕ ਦਵਾਇਆ ਜਾਵੇ ਕਿੰਨਾ ਕੋ ਨੁਕਸਾਨ ਹੋ ਗਿਆ ਭਾਈ ਮੇਰਾ 70 80 ਹਜ਼ਾਰ ਰੁਪਏ ਦਾ ਫੋਨ ਠੀਕ ਹੈ ਇਹ ਫੋਨ ਦੇਈ ਮੇਰਾ ਪਹਿਲੀ ਗੋਲੀ ਆ ਫੋਨ ਤੇ ਵੱਜੀ ਠੀਕ ਹੈ ਜੀ ਦੂਜੀ ਪੱਤੀ ਉੱਥੇ ਮੇਰੀ ਬਾਕੀ ਕੈਂ ਬੰਦਾ ਸੀ ਜੀ ਰੋਟਾ ਜੀ ਕੋਈ ਲਗਭਗ 70-80 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਜੀ ਮੇਰਾ ਹਜੀਸਰਾਜਾ ਪੱਟੀ ਦੀ ਪੁਰਾਣੀ ਕੈਰੋ ਲੋਕ ਨੇ ਅੱਜ ਜਿਹੜਾ ਕਿ ਇੱਕ ਗਨ ਸ਼ਾਟ ਹੋਇਆ ਹੈ ਕਿ ਜਿਹਦੇ ਵਿੱਚ ਇੱਕ ਦੋ ਜ਼ਮੂਰ ਦੇ ਖਬਰ ਪਾਈ ਨੇ ਠੀਕ ਕਿਹੜਾ ਤੋਂ ਦੇਖੋ ਹਨੀ ਹਜੀ ਇਹਦੇ ਵਿੱਚ ਹਰਮਨਦੀਪ ਸਿੰਘ son of ਗੁਰਦੇਵ ਸਿੰਘ ਪੁਰਾਣਾ ਬਿਜਲੀ ਘਰ ਇਹ ਬਾਬਾਦੀਪ ਸਿੰਘ ਕਲੀਨਿਕ ਦੇ ਨਾਮ ਤੇ ਇਹ ਕਲੀਨਿਕ ਚਲਾਉਂਦਾ ਸੀ ਜੋ ਹੈ ਸ਼ਾਮ ਦੇ ਕਰੀਬ 4 ਵਜੇ ਦੇ ਕਰੀਬ ਦੋ ਨੌਜਵਾਨੇ ਕੋਈ ਆਏ ਤੇ ਲੁੱਟ ਕੋ ਦੀ ਨੀਤ ਕਰਨ ਦੇ ਨਾਲ ਇਹਨੂੰ ਤੌਕੀ ਦੇਣੀ ਸ਼ੁਰੂ ਕਰਤੀ ਜੋ ਇਹਦੇ ਵਿੱਚ ਇਸ ਨੇ ਇਹਦੇ ਰੋਲਾ ਪਾਉਣ ਤੇ ਇੱਕ ਹਾਤੋਪਾਈ ਵੀ ਹੋਏ ਜਿਹਦੇ ਵਿੱਚ ਇਹ ਦੋ ਨੌਜਵਾਨ ਜਿਹੜੇ ਇਹਨਾਂ ਨੇ ਸਾਨੂੰ ਇਹ ਰੌਂਡ ਅਪ ਹੋਏ ਆ ਜਿਹਦੇ ਵਿੱਚ ਇਹਨਾਂ ਨੇ ਤਿੰਨ ਜਿਹੜੀਆਂ ਗੋਲੀਆਂ ਉਦੋਂ ਵੀ ਮੌਕੇ ਤੇ ਚਲਵਾਈਆਂ ਗਈਆਂ ਇਹਨਾਂ ਵੱਲੋਂ ਤੇ ਜਿਹਦੇ ਵਿੱਚ ਇੱਕ ਦਾ ਨਾਮ ਕਰਨ ਵੀਰ ਸਿੰਘ son of ਕਾਰਤ ਸਿੰਘ ਇਹ ਇਹ ਕੈਰੋਨਾ ਰਹਿਣ ਵਾਲਾ ਹੈ ਤੇ ਦੂਸਰਾ ਨਿਸ਼ਾਨ ਸਿੰਘ son of ਚਰਮਨ ਸਿੰਘ ਇਹ ਵੀ ਕੈਰੋਨਾ ਰਹਿਣ ਵਾਲਾ ਹੈ ਇਹ ਦੋ ਮੋਟਰਸਾਈਕਲ ਤੇ ਆਏ ਸੀ ਤੇ ਨੋਟਿਸ ਕਰਨ ਦੀ ਨੀਅਤ ਨਾਲ ਇਹ ਦੁਕਾਨ ਦੇ ਵਿੱਚ ਐਂਟਰ ਹੋਏ ਸੀ ਜਿਹਨਾਂ ਨੂੰ ਕਾਬੂ ਕਰ ਲਿਆ ਗਿਆ ਜੀ ਸਭ ਦੇਖਿਆ ਜਾ ਵੀ ਕੋਈ ਇਹਨਾਂ ਦਾ ਅਪਰਾਧਿਕ ਸ਼ੌਕੜ ਹੈ ਕੋਈ ਨਹੀਂ ਹਜੇ ਇਸ ਗੱਲ ਨੂੰ ਵੈਰੀਫਾਈ ਅਸੀਂ ਕਰਨ ਦੇ ਆ ਤੇ ਫਿਲਹਾਲ ਅਸੀਂ ਕਾਰਮਾ ਦਰਜ ਕੀਤਾ ਜਾ ਰਿਹਾ ਹੈ ਤੇ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਉਹ ਕੀਤੀ ਜਾ ਰਹੀ ਹੈ ਸਾਰੇ ਕਮੇਟੀ ਵਾਸੀਆਂ ਨੂੰ ਕੀ ਅਪੀਲ ਕੀ ਕਰਨਾ ਚਾਹੁੰਦੇ ਕਿ ਸਵੇਰੇ ਦੇ ਤੋਂ ਦੇ ਜੀ ਮੈਂ ਪੱਟੀਵਾਸੀਆਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਵੱਤ ਤੋਂ ਵੱਤ ਪੁਲਿਸ ਦਾ ਸਹਿਯੋਗ ਦਿਓ ਤਾਂ ਕਿ ਜੋ ਮਾੜੇ ਅੰਸਰ ਹੈ ਜੋ ਗਲਤ ਕੰਮ ਕਰਦੇ ਨੇ ਨਸ਼ਾ ਵੇਚਦੇ ਆ ਇਹਨਾਂ ਨੂੰ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਸਕੇ